ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra Dairy Farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਾਲਕ ਵੀਰ ਦਾ ਨਾਮ ਝੰਡਾ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਚਾਰ ਤੋਂ ਪੰਜ ਨਗ ਜਿਹੜੇ ਗਾਵਾਂ ਦੇ ਵਿੱਚ ਦਿਖਾਵਾਂਗੇ। ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ, ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਤੇ ਦੋਸਤੋ ਵੀਡੀਓ ਦੇ ਵਿੱਚ ਹੀ ਆਪਾਂ ਇਹਨਾਂ ਪਸ਼ੂਆਂ ਦੀ ਜਿਹੜੀ ਚਵਾਈ ਕਰਾ ਦੇਣੀ, ਮੈਂ ਵੀਰਾਂ ਨੂੰ ਬੇਨਤੀ ਕਰੂੰਗਾ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਵਧੀਆ ਜੀ।
ਐਡਰੈਸ ਬੋਲ ਦਈਏ ਵੀਰ ਆਪਣਾ।
ਐਡਰੈਸ ਵੀਰ ਜੀ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਹਾਂਜੀ, ਨਾਮ ਝੰਡਾ ਸਿੰਘ, ਵਪਾਰੀ, ਪਿੰਡ ਕੈਰੋਂ।
Phone number?
Phone number 9872439717।
ਠੀਕ ਵੀਰ, ਅੱਜ ਆਪਣੇ ਕੋਲ ਤਿੰਨ ਮੱਝਾਂ ਤੇ ਕੋਈ ਪੰਜ ਛੇ ਪੰਜ
ਹਾਂਜੀ। ਦੋ ਮੱਝਾਂ ਤੇ ਮੰਨ ਲਓ ਇਹ ਗੱਲ ਹੈਗੀ ਆ ਵੀ ਚਾਰ ਪੰਜ ਗਾਵਾਂ, ਸੱਤ ਨਗ।
ਪੰਜ ਗਾਵਾਂ। ਠੀਕ ਹੈ ਜੀ।
ਹਾਂ।
ਤੇ ਚਵਾਈ ਮਤਲਬ ਇਹਨਾਂ ਪਸ਼ੂਆਂ ਦੀ ਆਪਾਂ ਵੀਡੀਓ ਚ ਕਰਾ ਠੀਕ ਹੈ ਜੀ।
ਹਾਂਜੀ ਹਾਂਜੀ, ਵੀਡੀਓ ਕਰਾ ਦੇਣੀ। ਦੋ ਗਾਵਾਂ ਜੇ, ਇੱਧਰ ਆਓ, ਇੱਕ ਸਾਹੀਵਾਲ ਉਹ ਗਾਂ ਤੋਂ ਚਾਲੂ ਕਰ।
ਠੀਕ ਹੈ ਜੀ। ਦੋਸਤੋ ਗਾਂ ਇੱਕ ਵੀਰ ਦੇ ਕੋਲ ਗਰਲੈਂਡੋ ਤੇ ਇੱਕ ਗਿਰ ਨਸਲ ਆਉਂਦੀ ਹੈ।
ਹਾਂ।
ਆ ਲਓ ਜੀ, ਕਰੋ।
ਆ ਵੇਖੋ ਤੇ ਮਾੜਾ ਖੋਲ ਕੇ, ਖੋਲ ਉੱਤੇ ਪਹਿਲਾਂ ਖੋਲ।
ਲਓ ਜੀ, ਆ ਕਰੋ ਚੈੱਕ ਜੀ, ਆ ਗਿਰ ਨਸਲ ਦੇ, ਬਿਲਕੁਲ ਤਾਜੀ ਸੂਈ। ਸੂਆ ਵੀਰ ਕਿੰਨਾ ਸੂਈ ਹੈ?
ਦੂਜਾ ਸੂਈ ਵੀਰ ਜੀ, ਦੂਜਾ।
ਦੂਜਾ ਸੂਆ ਦੋਸਤੋ ਸੂਈ ਜੀ ਇਹ ਗਾਂ।
ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਅੱਜ ਵੀਰ ਜੀ ਚੌਥਾ ਕੁ ਦਿਨ ਇਹਨੂੰ।
ਬੱਚਾ ਕੀ ਦਿੱਤਾ ਨੇ?
ਬੱਚਾ ਵੱਛੀ ਆ ਵੀਰ ਜੀ।
ਬੱਚਾ ਦੋਸਤੋ ਇਹਦੇ ਮਗਰ ਵੱਛੀ ਹੈ ਤੇ ਵੱਛੀ ਵੀ ਦੋਸਤੋ ਗਿਰ ਨਸਲ ਦੀ ਹੈ, ਤੁਹਾਨੂੰ ਵਿਖਾ ਦਿੰਦਾ ਮੈਂ।
ਹਾਂ।
ਕਿੰਨਾ ਵੀਰ ਦੁੱਧ ਹੁਣ ਜਿਹੜਾ ਮੌਕੇ ਦਾ?
ਵੀਰ ਜੀ ਦੁੱਧ ਇਹਦੇ ਕੋਲੇ ਹੋਊਗਾ ਹੁਣ ਬੌਲਾ 10 ਦੇ ਆਸ-ਪਾਸ ਹੋਣਾ।
ਲਓ ਜੀ, ਆ ਕਰੋ ਚੈੱਕ, ਵੱਛੀ ਵੀ ਦੋਸਤੋ ਗਿਰ ਨਸਲ ਦੀ ਹੈ, 10 ਦੇ ਲਗਭਗ ਜਿਹੜਾ ਹੋਊਗਾ ਬੌਲਾ ਕਿਲੋ ਜਾਂ ਦੁੱਧ ਕਿਲੋ। ਤੇ ਚੁਆਈ ਜਿਹੜੀ ਹੈ ਇਸ ਗਾਂ ਦੀ ਵੀਡੀਓ ਦੇ ਵਿੱਚ ਹੀ ਹੋਊਗੀ। ਜਿੰਨਾ ਚਿਰ ਇਹਨੂੰ ਬੱਚਾ ਚੁੰਗਦਾ ਵੀਰ, ਓਨਾ ਚਿਰ ਆਪਾਂ ਦੂਜੀ ਗਾਂ ਦੀ ਦੱਸ ਲਈਏ ਡਿਟੇਲ ਵੀਰਾਂ ਨੂੰ।
ਹਾਂ, ਤੇ ਇਹ ਵੀ
ਹਾਂਜੀ, ਇਹ ਵੀ ਤਾਜੀ ਸੂਈ ਹੈ ਜੀ?
ਹਾਂਜੀ, ਇਹ ਵੀ ਤਾਜੀ ਸੂਈ ਵੀਰ ਜੀ।
ਕਿੰਨਾ ਟਾਈਮ ਹੋ ਗਿਆ ਵੀਰ ਸੂਈ ਨੂੰ?
ਇਹਨੂੰ ਵੀ ਅੱਜ ਹਾਂ ਬੱਚਾ ਵੀਰ ਜੀ, ਆਹ ਨਾੜੂ ਨਾਲ।
ਆ ਜੇ ਬੱਚਾ ਦੋਸਤੋ, ਬੱਚੇ ਦਾ ਨਾੜੂ ਨਾਲ ਜੇ, ਵੱਛਾ ਦਿੱਤਾ ਜੇ ਇਹਨੇ, ਗਰਲੈਂਡੋ ਚ ਆਉਂਦੀ ਜੇ। ਇਹਨੂੰ ਸੂਈ ਨੂੰ ਵੀਰ ਇੰਨਾ ਟਾਈਮ ਤੇ?
ਹਾਂਜੀ, ਸੀਲ ਠੰਡੀ ਪੂਰੀ ਵੀਰ ਜੀ ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ।
ਲਓ ਜੀ, ਕਰੋ ਚੈੱਕ ਜੀ। ਕਿੰਨਾ ਦੁੱਧ ਵੀਰ ਤਿਆਰ?
ਇਹ ਤੇ ਸੇਮ ਹੀ ਆ ਵੀਰ ਜੀ, ਕੋਈ ਕਿਲੋ ਖੰਡ ਇੱਧਰ ਉੱਧਰ ਦਾ ਫਰਕ ਪਊ।
ਅੱਛਾ, 9-9 10-10 ਕਿਲੋ ਦੋਵਾਂ ਦਾ ਤਿਆਰ।
ਹਾਂਜੀ ਹਾਂਜੀ, ਬੌਲਾ ਹੀ ਆ ਜੇ ਵੀਰ ਜੀ।
ਬੰਨੋ ਜੀ ਇਹਨੂੰ।
ਹਾਂਜੀ।
ਲੋ ਦੋਸਤੋ, ਤੁਸੀਂ ਆਹ ਗਾਈ ਨੂੰ ਜਿਹੜੀ ਆਪਾਂ ਚਵਾਈ ਕਰਾਉਣੀ ਹੈ ਇਸ ਗਾਂ ਦੀ ਗਿਰ ਨਸਲ ਦੀ।
ਕੋਈ ਨਹੀਂ ਵੀਰ ਜੀ, ਇੱਕ ਨਹੀਂ ਵੇਚ।
ਚਵਾਈ ਵੀਰ ਦੋਵਾਂ ਗਾਵਾਂ ਦੀ ਕਰਨੀ ਕਿ ਇੱਕੇ ਦੀ ਕਰਾਉਣੀ ਜੀ?
ਦੋਵਾਂ ਦੋਵਾਂ ਦੀ ਵੀਰ ਜੀ ਕਰਦੇ।
ਲਓ ਜੀ, ਦੋਵਾਂ ਦੀ। ਛੱਡੋ ਬੱਚਾ ਇਹਦੇ ਥੱਲੇ ਵੀਰ।
ਕੋਈ ਨਹੀਂ, ਵੇਖ ਲਓ ਵੀਰ ਜੀ ਕੋਈ। ਹਾਂ, ਕੁੜੀ ਇਹ ਵਿਖਾ ਦਿੰਦੇ ਆ ਕੇ।
ਲਓ ਜੀ, ਡਰਦੀ ਨਹੀਂ ਵੀਰ? ਡਰਦੀ ਨਹੀਂ ਵੀਰ?
ਉਹ ਬਹਿ ਲੈਂਦੇ ਵੀਰ, ਵੇਖ ਲਓ, ਕੋਈ ਨਹੀਂ, ਵੇਖ ਲੈ ਆ, ਵੇਖ ਲੈਂਦੇ ਵੀਰ ਨੂੰ ਬਹਿ ਕੇ ਥੱਲੇ। ਨਹੀਂ ਨਹੀਂ, ਡਰਨਾ ਇਹਨੇ ਕੀ ਆ।
ਅਗਲੇ ਥਣਾਂ ਦੀ ਧਾਰਾਂ ਦੋਸਤੋ ਚੈੱਕ ਕਰ ਲਓ। ਲਓ ਜੀ, ਆਓ ਜੀ ਵੀਰ ਜੀ। ਦੋਸਤੋ, ਇਹ ਵੀਰ ਹੋਣੀ ਗਾਂ ਜਿਹੜੀ ਇਹ ਖਰੀਦਣ ਆਏ ਆ, ਇਹਨਾਂ ਨੇ ਤਕਰੀਬਨ ਸੌਦਾ ਹੋ ਹੀ ਗਿਆ ਵਾ ਤੇ ਚੁਆਈ ਇਹਨਾਂ ਦੀ ਕਰਾਉਣੀ ਹੈ। ਇਹ ਗਾਂ ਦਾ ਬੱਚਾ ਛੱਡੋ ਜੀ।
ਕੋਈ ਨੀ।
ਚੁਆਈ ਦੋਸਤੋ ਦੋਵਾਂ ਗਾਵਾਂ ਦੀ ਜਿਹੜੀ ਹੋਊਗੀ ਵੀਡੀਓ ਦੇ ਵਿੱਚ ਹੀ।
ਇੱਥੇ। ਧਿਆਨ ਨਾਲ ਬਾਲਟੀ ਫਾਲੀ, ਕੁੜੀ ਆ ਵੀ ਇਹਨੂੰ। ਹੋਰ ਬਾਲਟੀ ਪਾਣੀ ਆ ਫੱਚਿਆ ਭਲਾ, ਵੇਖੀ ਮਾੜਾ ਝੱਗ ਜੀ ਲੱਗੀ ਆ ਤੇ ਬੱਚਾ। ਪਾਣੀ ਨਹੀਂ ਹੈਗਾ ਵਿੱਚ ਭਲਾ? ਹੈਗਾ।
ਚਵਾਈ ਦੋਸਤੋ ਇੱਕ ਗਾਂ ਦੀ ਤਕਰੀਬਨ ਜਿਹੜੀ ਆ ਬਰਾਬਰ ਹੋ ਚੱਲੀ ਹੈ ਪ੍ਰੋਪਰ, ਤੇ ਦੂਜੀ ਗਾਂ ਨੂੰ ਦੋਸਤੋ ਵੀਰ ਨੇ ਤਕਰੀਬਨ ਥਣ ਥਣ ਘੋਲੇ ਆ ਤੇ ਉਹ ਵੀ ਚਵਾਈ ਸ਼ੁਰੂ ਕਰਨ ਲੱਗਾ ਵੀਰ। ਲਓ ਜੀ, ਬਾਲਟੀ ਖਾਲੀ ਕਰ ਲਓ ਚੈੱਕ ਜੀ। ਠੀਕ ਹੈ ਜੀ, ਆਹ ਕਰੋ ਜੀ ਧਾਰਾਂ ਅਗਲੇ ਥਣਾਂ ਦੀ ਚੈੱਕ। ਮਗਰ ਥਣਾਂ ਦੀ ਵੀ ਦੋ ਤਰ੍ਹਾਂ ਮਾਰ ਦੇ। ਠੀਕ ਹੈ ਜੀ, ਕਰੋ ਜੀ ਚੈੱਕ। ਦੋਵੇਂ ਗਾਵਾਂ ਜਿਹੜੀਆਂ ਦੋਸਤੋ ਬਿਲਕੁਲ ਤਾਜ਼ੀਆਂ ਸੂਈਆਂ। ਜਿਹੜੀ ਆ ਕਾਲੇ ਰੰਗ ਦੀ ਗਾਂ ਵਿੱਚ ਮਗਰ ਬੱਚਾ ਵੱਛਾ ਜੀ ਤੇ ਦੂਜੀ ਗਾਂ ਦੇ ਮਗਰ ਵੱਛੀ ਜੀ।
ਵੱਛੀ ਨੂੰ ਪੁੱਤ ਛੱਡਦੀ ਚੰਗਾ, ਵੱਛੀ ਨਾ ਭੁੱਖੀ ਰਵੇ।
ਬਾਲਟੀ ਦੋਸਤੋ ਤਕਰੀਬਨ ਦੁੱਧ ਦੀ ਫੁੱਲ ਭਰਤੀ ਹੈ ਗਾਂ ਨੇ, ਕਰੋ ਚੈੱਕ। ਠੀਕ ਹੈ ਜੀ, ਲਓ ਜੀ।
ਹੈਂ? ਉਹ ਉੱਚ ਚੋਲਾ, ਉੱਚ ਚੋਲਾ ਪਰਲੀ। ਉੱਤੇ ਵੱਖੋ ਵੱਖਰੀਆਂ ਚਵਾਉਣੀਆਂ।
ਬੱਚਾ ਵੀਰ ਗਾਂ ਖੇਦੇ ਮੈਨੂੰ।
ਸਵਾਦ ਵੀ ਸਵਾਦ ਆਊ ਦੋਵਾਂ ਦੇ ਚੋਂਦਿਆਂ।
ਹਾਂਜੀ ਹਾਂਜੀ, ਠੀਕ ਹੈ ਜੀ।
ਹੂੰ ਹਾਂ।
ਚਵਾਈ ਦੋਸਤੋ ਦੋਵਾਂ ਗਾਵਾਂ ਦੀ ਜਿਹੜੀ ਆ ਬਹੁਤ ਵਧੀਆ। ਲਓ ਜੀ, ਪਾ ਦੇ ਵੀਰ, ਪੈ ਜਾਣਾ ਉਸੇ ਬਾਲਟੀ 'ਚ। ਕਿੰਨੇ ਲੀਟਰ ਦੀ ਬਾਲਟੀ ਹੈ?
ਇਹ 'ਚ ਵੀ ਠੰਡਾ ਕੀਤਾ 8 ਕਿਲੋ ਪੈਂਦਾ ਦੁੱਧ।
8 ਕਿਲੋ।
ਠੰਡਾ ਕੀਤਾ 8 ਕਿਲੋ।
ਲਓ ਦੋਸਤੋ, 8 ਕਿਲੋ ਪੈਂਦਾ, ਝੱਗ ਮਾਰ ਕੇ 6 ਕਿਲੋ ਦੀ ਤੁਸੀਂ ਗਿਣਤੀ ਕਰ ਸਕਦੇ ਜੀ। ਛੱਡ ਦੇ ਵੀਰ ਬੱਚਾ ਦੇ ਗਾਂ ਦਾ। ਇਹ ਦੋਸਤੋ ਵੱਛੀ ਵਾਲੀ ਗਾਂ ਦੀ ਜਿਹੜੀ ਚਵਾਈ ਪ੍ਰੋਪਰ ਹੋ ਗਈ ਹੈ।
ਲਓ ਜੀ, ਦੂਜੀ ਗਾਂ ਦੀ ਦੇਖੋ ਮਤਲਬ ਆ ਚੋਰ ਜੀ।
ਇੱਧਰ ਆ ਚੋ ਪਹਿਲਾਂ।
ਲਓ ਜੀ।
ਓਏ ਉਹ ਭੈਣ ਜਣੀ ਲੱਗ ਗਈ ਇੱਧਰ।
ਲਓ ਜੀ, ਚਵਾਈ ਦੋਸਤੋ ਦੋਵਾਂ ਗਾਵਾਂ ਦੀ ਜਿਹੜੀ ਪ੍ਰੋਪਰ ਹੋ ਗਈ ਹੈ। ਅੱਛਾ ਵੀਰ, ਇਹਨਾਂ ਦੋਵਾਂ ਗਾਵਾਂ ਦੇ ਰੇਟ ਕਰ ਦੇਣੇ?
ਹਾਂਜੀ।
ਹਾਂਜੀ, ਦੱਸੀਏ ਆਪਾਂ ਪਹਿਲਾਂ ਗਿਰ ਨਸਲ ਦਾ।
ਇਹ ਗੇਰ ਵੀਰ ਜੀ, ਇਹਦਾ ਮੁੱਲ ਭਾਵੇਂ 60 ਕਰ ਲਈਏ, ਭਾਵੇਂ ਕਿੰਨਾ ਵੀ ਆ, ਇਹ ਵੀਰ ਜੀ 54,000 ਦੀ ਦੇਵਾਂਗੇ।
ਹਾਂ, 54,000 ਦੇ।
ਹਾਂਜੀ, ਹਾਂ ਨਾ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਕੋਈ 1500 ਦਾ ਹੀ ਵੀਰ ਜੀ, ਬਾਹਲਾ ਨਹੀਂ ਹੋਣਾ।
54 ਯਾਨੀ ਕਿ 53,000 ਦੀ ਹੁੰਦੀ ਹੈ ਨਾ?
ਹਾਂਜੀ, 53,000 ਦੀ ਹੋ ਜੂਗੀ।
ਠੀਕ ਹੈ, ਤੇ ਜਿਹੜੀ ਇਹ ਗਾਂ ਜਿਹਦੇ ਥੱਲੇ ਵੱਛੀ ਆ ਕਿੰਨੇ ਦੀ?
ਹਾਂਜੀ। ਇਹਦਾ ਮੁੱਲ ਵੀਰ ਜੀ 65,000 ਰੁਪਈਆ, ਇਹ 62,000 ਦੀ ਦੇ ਦਾਂਗੇ ਬੱਚੀ।
ਹਾਂਜੀ, 62,000 ਦੇ।
ਹਾਂਜੀ।
ਠੀਕ ਹੈ ਜੀ, ਇਹ ਚੋਂ ਮਾਨਤਾਨ ਹੋ ਸਕਦਾ ਹੋਰ?
ਹਾਂ, ਕਰਦਾ ਵੀਰ ਜੀ, ਪੂਰੇ 60 ਦੀ ਦੇ ਦਾਂਗੇ।
ਪੂਰੇ 60 ਦੀ ਹੋ ਗਈ।
ਹਾਂ, ਪੂਰੇ 60 ਦੀ ਹਾਂ ਨਾ ਹੋ ਜੂਗੀ ਬੱਚੀ।
ਠੀਕ ਹੈ ਜੀ।
ਬਾਕੀ ਵੀਰ ਜੀ ਆਪਾਂ ਦੁੱਧ 10 ਮੰਨ ਲਓ ਆਪਾਂ ਹੁਣ ਜਿਹੜਾ ਵਾ ਨਾ ਇਸ ਟਾਈਮ ਮੇਰੇ ਹਿਸਾਬ ਨਾਲ 12-12 ਕਿਲੋ ਹੋਊਗਾ, ਆਪਾਂ 10-10 ਹੀ ਦੱਸਣ ਦਾ ਆ।
ਠੀਕ ਹੈ ਜੀ।
ਠੀਕ ਹੈ ਨਾ ਗੱਲ? ਕੋਈ ਗੱਲ ਨਹੀਂ, ਭਾਵੇਂ ਇਹ ਗੱਲ ਹੈਗੀ ਸਵੇਰੇ ਮੇਰਾ ਵੀਰ ਕੋਈ ਆਪਣੀ ਵੀਡੀਓ ਕਾਲ ਤੇ ਚਵਾ ਲੇ, ਭਾਵੇਂ ਸਵੇਰੇ ਵੀ ਚਵਾ ਲੇ, ਭਲਕੇ ਤਕਾਲਾਂ ਨੂੰ ਫੇਰ ਚੋ ਕੇ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਇਸ ਗੱਲ ਨਾਲ ਕਈ ਵਾਰੀ ਹੁੰਦਾ ਵੀ ਮੰਨ ਲਾ
ਲਓ ਦੋਸਤੋ, ਇੱਕ ਗਾਂ ਦਾ ਮੁੱਲ 54 ਤੇ ਇੱਕ ਦਾ 60,000 ਰੁਪਇਆ, 1,14,000 ਰੁਪਇਆ ਦੋਵਾਂ ਗਾਵਾਂ ਦਾ ਜਿਹੜਾ ਮੁੱਲ ਬਣਦਾ ਜੀ।
ਆ ਵੀ ਛੱਡ ਦੇ ਪੁੱਤ ਬੱਚਾ ਥੱਲੇ ਚੋਂਦਾ।
ਤੇ ਜੇ ਕਿਸੇ ਵੀਰ ਨੂੰ ਜੋੜਾ ਪਸੰਦ ਆਊਗਾ ਤੇ ਉਹਦੇ ਵਿੱਚ ਦੋਸਤੋ ਮਾਨਤਾਨ ਬਣਦਾ ਤਾਂ ਜਿਹੜਾ ਹੋਰ ਹੋਊਗਾ। ਇਸ ਤੋਂ ਬਿਨਾਂ ਆਪਾਂ ਇੱਕ ਮੱਝ ਦੀ ਚੁਆਈ ਕਰਾਵਾਂਗੇ ਇਸ ਵੀਡੀਓ ਦੇ ਵਿੱਚ ਜੀ।
ਹਾਂ,
ਆਹ ਲਓ ਦੋਸਤੋ, ਇਸ ਮੱਝ ਦੀ ਆਪਾਂ ਚੁਆਈ ਕਰਾਉਣੀ ਹੈ ਵੀਡੀਓ ਦੇ ਵਿੱਚ, ਤੇ ਇਹ ਮੱਝ ਤੁਹਾਨੂੰ ਮੈਂ ਤੋਰ ਕੇ ਦਿਖਾਉਣਾ ਇੱਕ ਵਾਰੀ। ਇਹਨੇ ਵੀਰ ਬੱਚਾ ਕੀ ਦਿੱਤਾ ਇਹਦੇ ਮਗਰ ਦੋਸਤੋ ਚੋਬਰ। ਸੂਆ ਕਿੰਨਾ ਸੂਈ ਜੀ? ਤੀਜਾ ਸੂਆ ਸੂਈ ਹੈ ਜੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਆ 5-7 ਦਿਨ।
5 ਤੋਂ 7 ਦਿਨ ਦਾ ਟਾਈਮ ਜਿਹੜਾ ਸੂਈ ਨੂੰ ਹੋ ਗਿਆ ਜੀ। ਆਹ ਕਰੋ ਚੈੱਕ, ਤਾਂ ਸੋਹਣਾ ਅਡਰ ਕੁਆਲਿਟੀ ਤਿਆਰ ਕੀਤੀ ਇਹਨੇ। ਇਹ ਵੀਰ ਅਜੇ ਬੋਲੇ ਜੀ ਹੈ ਨਾ। ਲਓ ਜੀ, ਇਸ ਮੱਝ ਦੀ ਦੋਸਤੋ ਚੁਆਈ ਕਰਾਉਣੀ ਹੈ ਤੇ ਜੋ ਵੀ ਇਹਦੇ ਥੱਲੇ ਬੋਲਾ ਗਿਣ ਲਓ ਜਾਂ ਦੁੱਧ ਗਿਣ ਲਓ, ਉਹ ਪ੍ਰੋਪਰ ਤੁਹਾਡੇ ਸਾਹਮਣੇ ਸਾਰਾ ਆ ਜਾਣਾ ਡਿਟੇਲ ਦੀ।
ਇਹਦੇ ਨਾਲ ਇੱਕ ਬੱਧੀ ਮੱਝ ਦੋਸਤੋ, ਨੀਲੀ ਰਾਵੀ ਦੀ ਝੋਟੀ ਆ ਪਿਓਰ। ਇਹਨੂੰ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵੀਰ ਜੀ ਇਹਨੂੰ
ਅੱਛਾ ਵੀਰ ਜੀ, ਜਿੰਨਾ ਚਿਰ ਇਹ ਵੀਰ ਇਹ ਬੱਚੇ ਨੂੰ ਚੁੰਘਾਉਣ ਡਿਆ, ਓਨਾ ਚਿਰ ਆਪਾਂ ਜਿਹੜੀ ਨੀਲੀ ਦੀ ਝੋਟੀ ਤੁਹਾਡੇ ਮਗਰਲੇ ਪਾਸੇ, ਇਹਦੀ ਦੱਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਹਾਂ, ਵੀਰ ਜੀ ਇਹ ਪਹਿਲਾ ਸੂਆ ਸੂਈ ਜੇ, ਚੌਗੀ ਆ, ਮੂੰਹੋਂ ਚਾਰ ਦੰਦ ਆ ਕੱਟੀ।
ਚਾਰ ਦੰਦ ਹੈ ਜੀ।
ਹਾਂਜੀ ਹਾਂਜੀ, ਸੋਹਣੀ ਸੁਨੱਖੀ ਵੱਲੋਂ ਪਿਓਰ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਦੱਸਿਆ?
ਸੂਈ ਨੂੰ ਇਹਨੂੰ ਵੀਰ ਜੀ ਅੱਜ ਮੇਰੇ ਹਿਸਾਬ ਨਾਲ 15 ਕੁ ਦਿਨਾਂ ਦਾ ਸਮਾਂ ਆਇਆ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਬੱਚਾ ਦਾ?
ਬੱਚਾ ਇਹਦਾ ਵੀਰ ਜੀ ਮੰਨ ਲਓ ਇਹ ਗੱਲ ਹੈ ਕਿ ਬੂਛੀ ਆ, ਬੂਛੀ ਤੇ ਮਿਲਦੀ ਕਰਮਾਂ ਵਾਲੀ ਰਿੰਗ ਰਿੰਗ ਕੇ।
ਹੂੰ। ਅੱਛਾ ਜੀ।
ਹਾਂ, ਉਹ ਕਹੇ ਕਰਨ ਗਾੜੀ ਇਹ ਸਿੰਗ ਦੇ ਵਿੱਚ ਟੰਗਤਾ ਸੀ ਬੱਚਾ ਨੇ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਉਹਦਾ ਕਰਕੇ ਨਾ ਮੰਨ ਲਓ ਇਹ ਗੱਲ ਹੈਗੀ ਆ ਵੀ ਬੱਚਾ ਐਕਸਪਾਇਰ ਹੋ ਗਿਆ ਵਾ।
ਬੱਚਾ ਐਕਸਪਾਇਰ ਹੋ ਗਿਆ।
ਤੇ ਮੰਨ ਲਓ ਇਹ ਗੱਲ ਹੈਗੀ ਆ, ਇਹ ਨਹੀਂ ਵੀ ਮੰਨ ਲਓ ਪਹਿਲਾਂ ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਡੰਗਰ ਕਰਦੇ ਆ, ਉਹ ਚੱਕਰ ਨਹੀਂ ਇਹਦਾ ਹੈਗਾ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ। ਚੱਲ ਦੁੱਧ ਵੀ 8 ਕਿਲੋ ਆ ਹੁਣ।
ਤੇ ਕਿੰਨਾ ਕੁ ਦੁੱਧ ਚੋਣ ਡਈ? ਅੱਛਾ ਜੀ।
ਹਾਂ, ਆਹ ਮਾਰੋ ਝਾਤ ਇਹਨੂੰ। ਇੱਕ ਵੱਡੀ ਲੈਣੀ ਬਾਕੀ ਪਤੀ।
ਲਓ ਜੀ।
ਗਾੜ ਚੋ ਪਹਿਲਾਂ ਗਾੜ।
ਲਓ ਜੀ ਦੋਸਤੋ, ਕਰ ਲਓ ਚੈੱਕ।
ਗਾੜ ਚੋ।
ਮੈਂ ਧਾਰਾਂ ਸੁਣੋ, ਧਾਰਾਂ।
ਧਾਰ ਤੇ ਕੋਈ ਨਹੀਂ ਆ, ਮਗਰ ਜੋ ਚੋਂਦਿਆਂ ਪਤਾ ਲੱਗ ਹੀ ਜਾਣਾ।
ਲਓ ਜੀ ਦੋਸਤੋ, ਕੱਲਾ ਕੱਲਾ ਨਿਖੜਵਾ ਥਣ ਲੱਗਾ ਬਿਲਕੁਲ ਗੈਪ ਦੇ ਵਿੱਚ।
ਹੁਣ ਵੀਰ ਜੀ ਇਹਦੇ ਕੋਲੇ ਦੁੱਧ ਮੈਂਹ ਕੋਲੇ ਹੋਊਗਾ ਜੀ 12 ਤੋਂ 13 ਕਿਲੋ।
ਅੱਛਾ ਜੀ।
ਹਾਂਜੀ, ਤੇ ਉਸ ਤਰ੍ਹਾਂ ਉਹਨਾਂ ਨੇ ਵੇਲੋ ਕੱਦ ਕਾਠੇ ਵਾਲੀ ਆ, ਮੈਂ ਅਜੇ ਦੇ ਸੂਈ ਨੂੰ ਇਹਨੂੰ ਤਾਂ ਸਾਰੇ 7 ਕੁ ਦਿਨ 8 ਹੋਏ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਯਾਨੀ ਕਿ ਅਜੇ ਬੋਲੇ ਬੋਲੇ ਜੀ ਆ ਤਕਰੀਬਨ ਜੇ ਕਹਿ ਲਈਏ ਤਾਂ ਨਾ ਪ੍ਰੋਪਰ
ਤੇ ਬੌਲੇ ਬੌਲੇ ਚੋਂ ਵੈਸੇ ਧੁੰਦ ਵਿੱਚ ਮੇਰੇ ਹਿਸਾਬ ਨਾਲ ਬਾਹਰ ਨਿਕਲ ਗਈ ਹੋਊਗੀ।
ਨਿਕਲ ਗਈ ਬਾਹਰ ਨਾ।
ਤੇ ਬਾਕੀ ਇਹ ਆ ਵੀ ਦੂਜਾ ਆਪਣਾ ਇਹ ਆ ਵੀ ਦੁੱਧ ਉਹਨਾਂ ਨੇ 16 ਕਿਲੋ ਦੀ ਵੀਰ ਜੀ ਆਪਾਂ ਨੂੰ ਉਹਨਾਂ ਨੇ 16 ਕਿਲੋ ਦੇ ਹੈ, ਕੋਈ ਸਾਂਭੂ ਤੇ ਗਰੰਟੀ ਦਊ।
ਠੀਕ ਹੈ ਜੀ।
ਜੇ ਮੈਂ ਆਪਾਂ ਤੇ ਹੁਣ ਵੀਰ ਜੀ ਇਹਨੂੰ 13 ਕਿਲੋ ਦੀ ਗਰੰਟੀ ਦਵਾਂਗੇ।
ਠੀਕ ਹੈ ਜੀ। ਹੁਣ ਮੌਕੇ ਤਾਂ ਤਿਆਰ ਹੈ ਤੇਰਾ?
ਹਾਂਜੀ, ਮੌਕੇ ਤੇ ਹਾਂਜੀ 12 12.5 13 ਕਿਲੋ ਦੁੱਧ ਹਾਜ਼ਰ ਆ ਜਿਹੜਾ ਹੈਗਾ ਵਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਤੇ
ਬਾਕੀ ਦੋਸਤੋ ਦੁੱਧ ਦੀ ਚੁਆਈ ਹੋਣ ਡਈ ਉਹ ਤੁਹਾਡੇ ਸਾਹਮਣੇ ਆ ਹੀ ਜਾਣਾ ਕਿੰਨਾ ਕੁ ਚੋਂਦੀ ਹੈ।
ਹਾਂਜੀ
ਤੇ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਸ਼ਾਮਾਂ ਦਾ ਕੋਈ 6 ਵਜੇ ਦਾ ਹੋਊਗਾ ਜੀ।
ਹਾਂ ਹਾਂ, ਇਹਨਾਂ ਕਾ ਹੋਣਾ ਵੀਰ ਜੀ। ਹਾਂ ਹਾਂ, ਤੇ ਬਾਕੀ ਆ ਵੀ ਚਵਾਈ ਚੋ ਵੀ ਵੀਰ ਜੀ ਪੂਰੀ ਵਧੀਆ ਓਕੇ ਆ ਦੋ।
ਚੁਆਈ ਦੋਸਤੋ ਆ ਤੁਸੀਂ ਚੈੱਕ ਕਰ ਲਓ, ਐ ਬਿਲਕੁਲ ਮਸਤ ਚੁਆਈ, ਵਧੀਆ ਇੱਕ ਨੰਬਰ ਦੀ।
ਹਾਂਜੀ, ਤੇ ਗਾੜ ਵੀ ਵੀਰ ਜੀ ਸੋਹਣੀ ਆ, 2 ਤੋਂ 2.5 ਕਿਲੋ ਮੱਝ ਦੀ ਗਾੜ ਆ।
ਠੀਕ ਹੈ ਜੀ।
ਹਾਂਜੀ, ਬਾਕੀ ਹੁਣ ਤੇ ਆਪਾਂ ਵੀਰ ਜੀ ਮੁੱਲ ਕਰਾਂਗੇ ਤਾਂ 12 13 ਕਿਲੋ ਵਾਲਾ, ਤੇ ਬਾਕੀ ਚਲੋ ਜੇ ਕਰਮਾਂ ਵਾਲੀ ਦਿਹਾੜੀ ਰਹਿ ਗਈ ਤੇ ਫਿਰ 16 ਵਾਲਾ ਕਰਾਂਗੇ।
ਹੂੰ। ਹੁਣ ਮੁੱਲ ਦਾ ਕੀ ਕਰਨਾ?
ਹਾਂਜੀ,
ਕੀ ਮੁੱਲ ਕਰਨਾ?
ਮੁੱਲ ਵੀਰ ਜੀ ਇਹਦਾ ਆਪਾਂ ਮੈਂ ਦਾ ਕਰਾਂਗੇ ਜਾਇਜ਼ ਹੀ ਕਰਾਂਗੇ, ਵੱਧ ਨਹੀਂ। ਚਲੋ ਜੇ ਆਪਾਂ ਨੂੰ ਕਹੇ ਭੈਣ ਭਰਾ ਨੇ ਜਾਇਜ਼ ਦਿੱਤੀ ਆ ਨਾ, ਤੇ ਜਾਇਜ਼ ਹੀ ਮੰਨ ਲਓ ਮੁੱਲ ਆਪਾਂ ਵੀ ਜਾਇਜ਼ ਹੀ ਕਰਾਂਗੇ।
ਹਾਂਜੀ।
ਹਾਂ, ਤੇ
ਕਿੰਨਾ ਮੁੱਲ ਕਰਨਾ? ਕਰ ਦਈਏ ਮੁੱਲ ਫੇਰ ਵੀਡੀਓ 'ਚ ਜਿੰਨਾ ਚਿਰ ਵੀਰ ਚੁਆਈ ਕਰਦਾ।
ਵੀਰ ਜੀ, ਮੁੱਲ 1.35 ਆ।
ਹਾਂਜੀ।
ਹਾਂਜੀ। ਤੇ 30 ਚੋਂ ਮਾਣ ਤਾਨ ਕਰ ਦਾਂਗੇ।
ਦੇਣੀ ਕਿੰਨੇ ਦੀ? 30 ਚੋਂ?
ਹਾਂਜੀ, 30 ਚੋਂ ਮਾਣ ਤਾਨ ਹੋ ਜਾਊਗਾ।
ਕਿੰਨਾ ਕੁ ਮਾਣ ਤਾਨ ਸੂਗਾ?
2000 ਦਾ ਕਰ ਦਾਂਗੇ ਵੀਰ ਜੀ।
28,000 ਹੋ ਗਿਆ।
ਹਾਂਜੀ, 28,000 ਦੀ ਦੇ ਦਾਂਗੇ।
ਠੀਕ ਹੈ ਜੀ, ਪੂਰੇ 25 ਦੀ ਨਹੀਂ ਹੁੰਦੀ?
ਹਾਂਜੀ, ਆਹ ਵੇਖ ਲਓ। ਤੇ ਮੰਨ ਲਓ ਇਹ ਗੱਲ ਹੈ ਕਿ 3 ਕਿਲੋ ਦੇ ਲਾਗੇ ਬੰਨੀ ਜੇ ਗਾੜ।
ਆ ਕਰੋ ਜੀ ਗੱਲ।
ਹਾਂਜੀ, ਠੰਡੀ ਮਿੱਠੀ ਕਰਮਾਂ ਵਾਲੀ ਐਡੀ ਆ ਪਿਓਰ ਵੀਰ ਜੀ। ਚਲੋ ਇਹ ਗੱਲ ਹੈਗੀ ਆ ਵੀ ਕੋਈ ਵੀ ਆ ਤੀਜਾ ਸੂਆ ਵੀਰ ਜੀ, ਪਿਓਰ ਤੀਜਾ ਸੂਆ ਸੂਈ ਆ।
ਠੀਕ ਹੈ ਜੀ। ਮੁੱਲ 1,25,000 ਚ ਡਨ ਕਰ ਦਈਏ?
ਹਾਂਜੀ। ਵੀਰ ਜੀ, ਪਤਾ ਗੱਲ ਕੀ ਆ, ਮੁੜ ਕੇ ਨਾ ਭੈਣ ਭਰਾ ਹਰ ਕੋਈ ਆਂਦਾ ਵੀ ਯਾਰ 2000 ਮਾਨ ਕਰ, 2000 ਮਾਨ ਕਰ।
ਨਹੀਂ, ਆਪਾਂ ਮਾਨਤਾ ਤੁਸੀਂ 1.35 ਮੰਗਿਆ, 10 ਆਪਾਂ ਪਹਿਲਾਂ ਮਾਨਤਾ ਨਹੀਂ ਇਹ।
ਹਾਂਜੀ।
ਇਹ ਵੀ ਮਾਨਤਾ ਨਹੀਂ ਆ।
ਹਾਂ, ਮਾਨਤਾ ਨਹੀਂ ਆ।
ਜਿਹੜਾ ਆਪਾਂ ਵੀਡੀਓ 'ਚ ਕਰਤਾ ਨਾ, ਇਹ ਵੀ ਮਾਨਤਾ ਨਹੀਂ ਆ।
ਹਾਂ।
ਬਾਕੀ ਮੌਕੇ ਤੇ ਛੋੜ ਛੱਪਾ ਜਿਹੜਾ ਥੋੜਾ ਬੜਾ ਹੋਊਗਾ।
ਹਾਂਜੀ ਹਾਂਜੀ।
1.25 ਦੇ ਵਿੱਚੋਂ।
ਚਲੋ ਵੇਖ ਲਓ ਫਿਰ, ਜੇ ਹੁਣ ਤੁਸੀਂ ਆਖਤਾ ਤੇ ਹੁਣ ਕੀ ਕਹਿ ਸਕਦੇ, ਪਰ ਇਹ ਵੀਰ ਜੀ ਛੋੜ ਹੀ ਹੋਣੀ ਫਿਰ ਇਹ ਚੋਂ 100 ਤੋਂ।
ਮੈਂ ਉਹ ਗੱਲ ਦੱਸਦੀ ਵੀ ਛੋੜ ਛੱਪਾ ਜਿਹੜਾ 100 200 ਰੁਪਏ ਮਾਨਤਾ ਹੈ ਨਾ।
ਹਾਂਜੀ ਹਾਂਜੀ, ਛੋੜ ਛੱਪਾ ਹੀ। ਕੋਈ ਮੇਰਾ ਵੀਰ ਇਹ ਗੱਲ ਹੈਗੀ, ਹੁਣ ਆਪਾਂ ਵੀਡੀਓ ਤੇ ਚਵਾਤੀ ਆ ਤੇ ਸਵੇਰੇ ਮੇਰਾ ਵੀਰ ਭਾਵੇਂ ਕੋਈ ਇਹ ਗੱਲ ਹੈਗੀ ਵੀਰ ਜੀ ਵੀਡੀਓ ਕਾਲ ਤੇ ਚੋਲੇ।
ਹਾਂਜੀ ਹਾਂਜੀ ਹਾਂਜੀ। ਆਪਣੀ ਵੀਡੀਓ ਕਾਲ ਤੇ ਚਵਾਲੇ ਜਾ ਕੇ ਆਪਣੀ ਪਹੁੰਚ ਕਰਕੇ ਚਵਾਲੇ।
ਹਾਂਜੀ, ਆਪਣੀ ਪਹੁੰਚ ਕਰਕੇ ਵੀਰ ਜੀ ਭਾਵੇਂ ਦੋ ਡੰਗ ਚੋ ਕੇ ਲੈ ਜੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ?
ਠੀਕ ਠੀਕ।
ਉਹੋ ਜੀ ਆਪਾਂ ਨੂੰ ਇਹ ਉਹ ਗੱਲ ਦਾ ਆਪਾਂ ਨੂੰ ਮਜ਼ਾ ਆਉਂਦਾ ਵੀਰ ਜੀ, ਜੋ ਆਪਾਂ ਇਹ ਗੱਲ ਹੈਗੀ ਆਪਾਂ ਕਹਿ ਨਾ ਕੈਮਰੇ ਦੇ ਸਾਹਮਣੇ, ਉਹ ਕੋਈ ਇੱਥੇ ਕੋਈ ਵੀਰ ਭਰਾ ਆਊ ਤੇ ਨਿਕਲੂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ ਗੱਲ?
ਠੀਕ ਠੀਕ।
ਇਹ ਨਹੀਂ ਗੱਲ ਹੈਗੀ ਵੀ ਨਹੀਂ, ਅਜੇ ਤੱਕ ਤੁਸੀਂ ਕਿੰਨੀਆਂ ਮੇਰੀਆਂ ਵੀਡੀਓ ਪਾਈਆਂ ਦੱਸੋ ਤੁਸੀਂ, ਜੇ ਮੰਨ ਲਾ ਕੋਈ ਇਹ ਗੱਲ ਹੈਗੀ ਆ, ਕੋਈ ਗੱਲ ਨਿਕਲੀ ਅਜੇ ਤੱਕ।
ਹੂੰ। ਠੀਕ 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 ਹੈ।
ਠੀਕ ਹੈ ਨਾ ਗੱਲ? ਕਹੇ ਨੇ ਅਜੇ ਤੱਕ ਤੁਹਾਨੂੰ ਫੋਨ ਕੀਤਾ ਵੀ ਭਾਜੀ ਉੱਥੇ ਅਸੀਂ ਆਹ ਗੱਲ।
ਨਹੀਂ, ਵਧੀਆ ਗੱਲ ਹੈ। ਤੇ ਨਾਲੇ ਇਹ ਗੱਲ ਹੈ ਨਾ ਵੀ ਹੁਣ ਪ੍ਰੋਪਰ ਚਵਾਈ ਜਿਹੜੀ ਹੋਣ ਡਈ ਹੈ ਨਾ, ਤੇ ਜੇ ਕਿਸੇ ਵੀਰ ਨੂੰ ਕੋਈ ਸ਼ੰਕਾ ਵਾ ਤੇ ਉਹ ਆਪਣੀ ਸਵੇਰੇ ਆ ਕੇ ਚਵਾਈ ਕਰ ਲੇ ਜਾਂ ਆਪਣੀ ਵੀਡੀਓ ਕਾਲ ਤੇ ਚਵਾਈ ਕਰ ਲੇ, ਇਹ ਚ ਕਿਹੜੀ ਗੱਲ ਹੈ?
ਹਾਂ, ਬਸ ਬਸ, ਹਾਂ। ਹੂੰ, ਬਸ ਬਸ, ਹਾਂ, ਬਸ ਬਸ। ਤੇ ਉਹ ਨਹੀਂ ਕੋਈ ਵੀ ਜਿਹੜਾ ਵਾ ਵੀਰ ਜੀ, ਜੇ ਕੋਈ ਹੋਊਗਾ ਤੇ ਪਹਿਲਾਂ ਦੱਸਾਂਗੇ।
ਠੀਕ ਹੈ ਜੀ।
ਹਾਂ ਹਾਂ, ਮੈਂ ਕੋਨਾ ਕਿੱਦਾਂ ਕੋਈ ਭਰਾਓ, ਜਿੰਨੇ ਜਿੰਨੇ ਜਾਣੇ ਵੀਰ ਜੀ ਮਰਜ਼ੀ ਭਾਵੇਂ ਕਰਮਾਂ ਵਾਲੀ ਦੇ ਥੱਲੇ ਬਹਿ ਗਿਆ।
ਲਓ ਜੀ, ਆਹ ਕਰੋ ਚੈੱਕ ਜੀ। ਮੱਝ ਦੀ ਚਵਾਈ ਦੋਸਤੋ ਜਿੰਨੀ ਦਬਾ ਕੇ ਕਰੋਗੇ ਉਨਾ ਹੀ ਇਹ ਵਧੀਆ ਦੋਸਤੋ ਦੁੱਧ ਕੱਢ ਦੂਗੀ। ਲਓ ਜੀ ਦੋਸਤੋ, ਇੱਕ ਨੰਬਰ ਦੀ ਮਸਤ ਚਵਾਈ ਜੇ, ਕਰ ਲਓ ਚੈੱਕ।
ਠੀਕ।
ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਠੀਕ ਹੈ ਨਾ ਗੱਲ? ਖਲੋ ਜਾ ਵੀਰ।
ਲਓ ਜੀ, ਕਰੋ ਚੈੱਕ ਮੇਰੇ ਵੀਰ। ਬਾਲਟੀ ਵੀਰ ਕਿੰਨੇ ਲੀਟਰ ਦੀ ਹੈ?
ਇਹ ਵੀਰ ਜੀ ਠੰਡਾ ਕੀਤਾ ਜੀ, 10 ਕਿਲੋ ਦੁੱਧ ਪੈਂਦਾ ਜੀ।
ਦੋਸਤੋ ਬਿਲਕੁਲ ਸੱਜਰ ਸੂਈ ਹੈ ਮੱਝ, ਤੀਜਾ ਸੂਆ ਸੂਈ ਜੀ ਪ੍ਰੋਪਰ।
ਬੱਚਾ ਵੀਰ ਜੀ ਕੱਟਾ ਬੜਾ ਵਧੀਆ, ਉਹਨਾਂ ਨੇ ਮੰਨ ਲਓ ਇਹ ਗੱਲ ਹੈ ਕਿ ਮੈਨੂੰ ਉਹਨਾਂ ਦੱਸਿਆ ਕਿਹੜਾ ਸੀ, ਮੈਨੂੰ ਭਰਾਇਆ ਸੀ ਅਸੀਂ, ਬੜੀ ਬਰੀਡ ਆ ਵੇਖ ਲਓ ਬੱਚੇ ਦੀ।
ਠੀਕ ਹੈ ਜੀ। ਬੱਚਾ ਜਿੱਥੋਂ ਤੱਕ ਮੈਨੂੰ ਲੱਗਦਾ ਵੀਰੇ M29 ਸੀ ਮੰਦਾ ਜਾਂਦਾ।
ਇਹ ਇੱਥੇ ਕੇ ਵਿੱਚ ਚੰਗੇ ਦਾ ਹੀ ਦੱਸਿਆ ਉਹਨਾਂ ਨੇ ਮੈਨੂੰ, ਇਹੋ ਜਿਹਾ ਹੀ ਦੱਸਿਆ ਉਹਨਾਂ।
ਹਾਂਜੀ ਹਾਂਜੀ।
ਕਿਉਂ ਮੈਂ ਤੁਹਾਨੂੰ ਪਤਾ ਵਾ ਵੀਰ ਜੀ, ਮੈਂਹ ਬੜੀ ਵੱਡੀ ਆ।
M29 ਸੀਮਨ ਹੈ। ਹਾਂਜੀ ਹਾਂਜੀ।
ਪਹਿਲੇ ਸੂਏ ਬੰਦੇ ਹਰਿਆਣੇ ਵੀਰ ਜੀ ਲੈ ਕੇ ਆਏ, ਚਲੋ ਆਪਾਂ ਦੇ ਕਹਿੰਦੇ ਨੂੰ ਉਹਨਾਂ ਨੇ ਆਪਾਂ ਨੂੰ ਕਿਹਾ ਵਾ।
ਠੀਕ ਹੈ ਜੀ।
ਠੀਕ ਹੈ ਨਾ ਗੱਲ? ਤੇ ਬਾਕੀ ਇਹ ਆ ਵੀ ਚਲੋ ਬਾਕੀ ਅਗਲਾ ਕੋਈ ਵੀਰ ਮੇਰਾ ਕੋਈ ਆਪਦੀ ਪਰਖ ਲੈ ਲੇ।
ਨਿਰਖ ਪਰਖ ਕਰ ਲਿਆ।
ਠੀਕ ਹੈ ਨਾ ਗੱਲ?
ਹਾਂ, ਠੀਕ।
ਆਪਾਂ ਤੇ ਬਾਕੀ ਸਾਰੇ ਨਹੀਂ ਚਲੋ ਵੀਰ ਜੀ ਚੋਂਦੇ, ਜੇ ਆਪਾਂ ਸਹੀ ਗੱਲਾਂ ਦੱਸਾਂਗੇ ਤੇ ਅਗਲਾ ਯਕੀਨ ਅਗਲੇ ਭੈਣ ਭਰਾ ਨੂੰ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਨਾ ਗੱਲ? ਤੇ ਜੇ ਆਪਾਂ ਮੰਨ ਲਓ ਇਹ ਗੱਲ ਹੈਗੀ ਆ ਵੀ
ਇਹ ਤੇ ਗੱਲ ਹੈ।
ਬਾਕੀ ਵੀਰ ਜੀ, ਜੇ ਆਪਾਂ ਮੰਨ ਲਓ ਇਹ ਗੱਲ ਹੈਗੀ, ਅਗਲੇ ਨੂੰ ਸਹੀ ਗੱਲ ਨਾ ਦੱਸਾਂਗੇ, ਅਗਲੇ ਨੂੰ ਨਹੀਂ ਦਿੱਕਤ ਆਉਂਦੀ, ਅਗਲੇ ਨੂੰ ਘੱਟ ਆਉਂਦੀ ਆ, ਆਪਾਂ ਨੂੰ ਜ਼ਿਆਦੀ ਆਉਂਦੀ ਆ, ਕਿਉਂ ਆਪਾਂ ਰੋਜ਼ ਨਿੱਤ ਮਾਲ ਵੇਚਣਾ ਵਾ।
ਹੂੰ ਹੂੰ ਇਹ ਤਾਂ ਠੀਕ ਠੀਕ ਹੈ, ਉਹਦੇ ਨਾਲ ਅੱਡਾ ਖਰਾਬ ਹੁੰਦਾ ਨਾ ਆਪਣਾ।
ਠੀਕ ਹੈ ਨਾ ਗੱਲ? ਤੇ ਉਹ ਤੁਹਾਨੂੰ ਪਤਾ ਫਰਕ ਤੇ ਫਿਰ ਇਹ ਗੱਲ ਹੈਗੀ ਆ, ਪੈਂਦਾ ਹੀ ਆ ਫਿਰ।
ਹਾਂਜੀ ਹਾਂਜੀ ਹਾਂਜੀ।
ਦੁਕਾਨਦਾਰੀ ਸਮਝ ਕੇ ਵੀਰ ਜੀ ਕੰਮ ਕਰੋ ਕਰੀਏ ਤੇ ਫਿਰ ਤੁਹਾਨੂੰ ਪਤਾ ਦਿੱਕਤ ਆਉਂਦੀ ਨਹੀਂ।
ਦਿੱਕਤ ਨਹੀਂ ਆਉਂਦੀ, ਹਾਂਜੀ।
ਵੀ ਸੌਦਾ ਜੇ ਮੰਨ ਲਓ ਹੈਗੀ ਖਰਾ ਵਾ ਤੇ ਖਰਾ ਵਾ, ਨਹੀਂ ਖਰਾ ਤੇ ਨਹੀਂ ਖਰਾ।
ਠੀਕ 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 ਹੈ ਜੀ।
ਠੀਕ ਹੈ ਨਾ ਗੱਲ? ਤੇ
ਲਓ ਜੀ ਦੋਸਤੋ, 10 ਲੀਟਰ ਦੀ ਬਾਲਟੀ ਜੇ ਵੀਰ ਕਹਿੰਦਾ ਵੀ ਠੰਡਾ ਕਰਕੇ 10 ਲੀਟਰ ਪੈਂਦਾ ਵਾ, ਤੇ ਬਾਲਟੀ ਤਕਰੀਬਨ ਦੋਸਤੋ ਕੰਧਿਆਂ ਦੇ ਬਰਾਬਰ ਲੈ ਜਾਂਦੀ ਹੈ। ਅੰਦਾਜ਼ਾ ਲਾ ਲਿਓ ਤੁਸੀਂ ਆਪ।
ਆਹ ਲਓ ਜੀ, ਇਕੱਠੇ ਨੁੱਚੜੇ ਜੇ ਥਾਂ।
ਹਾਂਜੀ ਹਾਂਜੀ, ਬਿਲਕੁਲ ਦੋਸਤੋ, ਡੋਕੇ ਨਾਲ ਡੋਕਾ ਬਰਾਬਰ ਆ ਗਿਆ ਜੀ।
ਠੀਕ ਹੈ ਨਾ ਗੱਲ? ਡੋਕੇ ਦਾ ਡੋਕੇ ਦਾ ਵੀ ਨਾ ਕੋਈ ਫਰਕ ਹੋਊ।
ਚਲੋ ਛੱਡ ਦੋ ਥੋੜਾ ਬੜਾ ਬੱਚੇ।
ਛੱਡ ਦੇ ਪੁੱਤ ਬੱਚੇ ਨੂੰ ਮੁੜ ਕੇ।
ਲਓ ਜੀ ਦੋਸਤੋ, ਕਰ ਲਓ ਚੈੱਕ। ਠੰਡਾ ਕਰਕੇ ਜੇ ਕੋਈ ਵੀਰ ਗਿਣ ਲੇ ਤੇ 8 ਕਿਲੋ ਜਿਹੜਾ ਮਜ਼ੇ ਨਾਲ ਦੁੱਧ ਹੋਊਗਾ ਜੀ।
ਹਾਂਜੀ, ਹੈਗਾ ਵੀਰ ਜੀ ਵਜਨ ਦੁੱਧ ਦਾ ਵਜਨ ਵਾਲਾ ਵਾ ਦੁੱਧ।
ਤੇ
ਆ ਵੇਖੋ ਭਾਵੇਂ ਫੜ ਕੇ, ਇਹ ਨਹੀਂ ਵੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਵਜਨ ਵਾਲਾ ਵਾ।
ਠੀਕ ਹੈ ਜੀ, ਠੀਕ ਹੈ। 8 ਕਿਲੋ ਦੋਸਤੋ ਸਾਡੇ ਆਈਡੀਆ ਦੇ ਮੁਤਾਬਕ ਹੋਊਗਾ, ਬਾਕੀ ਤੁਸੀਂ ਆਪ ਤਸੱਲੀ ਆਪਣੀ ਕਰ ਲਿਓ ਜੀ।
ਪੈ ਜਾ ਪੁੱਤ।
13 ਲੀਟਰ ਵੀਰ ਨੇ ਕਿਹਾ ਤਾਂ ਤੁਹਾਡਾ ਮੌਕੇ ਦਾ, ਤੇ ਜੇ ਆਪਾਂ ਗਿਣੀਏ 8 ਲੀਟਰ ਤੇ 8 ਲੀਟਰ 16 ਬਣਦਾ ਵਾ, ਚਲੋ ਤੁਸੀਂ 13 14 ਮੰਨ ਕੇ ਚੱਲੋ।
ਵੀਰ ਜੀ ਨਿਕਲੂਗਾ ਕਿਲੋ ਵੱਧ ਹੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ ਗੱਲ? ਇਹ ਨਹੀਂ ਵੀ ਮੰਨ ਲਓ ਇਹ ਗੱਲ ਹੈਗੀ ਆ ਵੀ ਘੱਟ ਨਿਕਲੂਗਾ।
1,25,000 ਰੁਪਏ ਦੇ ਵਿੱਚ ਦੋਸਤੋ ਤੁਹਾਡਾ ਆਇਆ ਕਹਿੰਦਾ ਮੌਕੇ ਤੇ ਮਾਨਤਾਨ ਛੋਟ ਛੱਪਾ ਥੋੜਾ ਬਹੁਤ ਜ਼ਰੂਰ ਹੋਊਗਾ।
ਛੋਟ ਛੱਪਾ ਹੀ ਵੀਰ ਜੀ, ਤੇ ਮਾਨ 30,000 ਚੋਂ ਹੋਊਗਾ।
ਠੀਕ ਹੈ ਜੀ। ਹਾਂਜੀ,
ਬਾਕੀ ਇਹ ਗੱਲ ਹੈਗੀ 1.25 ਦੀ ਹਾਂ ਨਾ।
ਹਾਂ ਨਾ ਜਿਹੜੀ ਆ।
ਹਾਂਜੀ, ਪੂਰੀ ਇਹ ਵੇਖੋ ਵੀ ਮੈਂ ਪੂਰੀ ਅੱਖ ਤੱਕ ਵੀਰ ਜੀ ਬਰੀਡ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ ਗੱਲ? ਹੁਣ ਆ ਤੁਸੀਂ ਜੇ ਮੰਨ ਲਓ ਇਹ ਗੱਲ ਹੈਗੀ ਆ, ਬੱਚਾ ਵੇਖ ਲਓ, ਆ ਵੇਖੋ, ਆ ਦੋ ਚਾਰ ਹੀ ਪੂਛ ਚੋਂ ਵਾਲ ਜੇ ਚਿੱਟੇ ਐ ਸਾਰਾ ਐ ਤੁਹਾਨੂੰ ਦੱਸਣ ਦਿਆਂ ਗੱਲ ਵੀ ਕਰਮਾਂ ਵਾਲਾ।
ਆ ਕਰੋ ਚੈੱਕ ਜੀ, ਪੂਰਾ ਜੈਡ ਬਲੈਕ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤਾਂ ਦੋਸਤੋ ਇੱਕ ਮੱਝ ਦੀ ਚੁਆਈ ਤੇ ਦੋ ਗਾਵਾਂ ਦੀ ਤੁਹਾਨੂੰ ਚੁਆਈ ਕਰਾਤੀ ਹੈ ਵੀਡੀਓ ਦੇ ਵਿੱਚ, ਤੇ ਇਹਨਾਂ ਤਿੰਨਾਂ ਨਗਾਂ ਦੇ ਉੱਤੇ ਜਿਹੜਾ ਵੀ ਨਗ ਕਿਸੇ ਵੀਰ ਨੂੰ ਪਸੰਦ ਆਊਗਾ, ਤੁਸੀਂ ਚੁਆਈ ਆਪਣੀ ਸਵੇਰੇ ਵੀਡੀਓ ਕਾਲ ਤੇ ਜਾਂ ਆਪਣੀ ਵਿਜ਼ਿਟ ਕਰਕੇ ਚਵਾ ਸਕਦੇ ਜੀ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਝੰਡਾ ਸਿੰਘ।
ਚੰਗਾ ਦੇ ਵੀਰ, ਬਹਿ ਕੇ ਥੱਲੇ ਥੱਲੇ ਬਹਿ ਕੇ ਬੱਚੇ ਨੂੰ ਚੰਗਾ ਦੇ, ਦੁੱਧ ਵਾਧੂ ਹੈਗਾ ਜੇ ਪੁੱਤ ਥੱਲੇ।
ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ। ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਵੀਰ ਜੀ 9872439717।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।